ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਮਿੰਨੀ ਵਲੌਗ ਦੇ ਵਿੱਚ। ਤੇ ਅਸੀਂ ਜਾ ਰਹੇ ਹਾਂ ਘਰ ਤੋਂ ਸ਼ੂਟ ਕਰਕੇ ਖੇਤ ਸ਼ੂਟ ਕਰਨ ਦੇ ਲਈ। ਮਗਰ ਬੈਠੀ ਆ ਨੂਰ ਤੇ ਨਾਲ ਬੈਠਾ ਦਿਲਪ੍ਰੀਤ, ਨਾਲ ਮੇਰੇ ਬੈਠਾ ਵਾ ਸੰਪੂਰਨ। ਇਹ ਸੀ ਘਰ ਦੇ ਸੀਨ ਜੋ ਕਿ ਘਰੇ ਸ਼ੂਟਿੰਗ ਕੀਤੀ ਸੀਗੀ। ਇੱਥੇ ਸੰਦੀਪ ਤੇ ਨੂਰ ਦਾ ਸੀਨ ਸੀਗਾ ਤੇ ਇਸ ਤੋਂ ਬਾਅਦ ਅਸੀਂ ਖੇਤ ਪਹੁੰਚ ਗਏ ਸੀਗੇ ਤੇ ਇਸ ਤੋਂ ਬਾਅਦ ਸਾਡੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ।
ਖਤਮ ਹੋਣ ਤੋਂ ਬਾਅਦ ਇੱਕ ਘੰਟੇ ਦੇ ਵਿੱਚ ਮੈਨੂੰ ਪੈਸੇ ਚਾਹੀਦੇ ਆ, ਨਹੀਂ ਫਿਰ।
ਆਏ ਵੀ ਕਰਦੇ। ਕਿਵੇਂ ਕਿਵੇਂ ਕਰੀ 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 ਦੂਰ ਤੋਂ ਕਰੀ ਕਰਦਾ ਵੀਰੇ ਵੀਰੇ।
ਆਓ ਬਹੁਤ ਘੈਂਟ ਹੁੰਦੀ ਆ।
ਲਾ ਦੂੰਗਾ ਦੋ ਲੱਖ ਰੁਪਈਆ। ਹਾਂ।
ਦੋ ਲੱਖ ਰੁਪਈਆ ਹੈਗਾ ਵੀ ਤੇਰੇ ਕੋਲੇ?
ਪਾਣੀ। ਉਹ ਜ਼ਿਆਦਾ ਕੀ ਟੋਪੀ ਆ।
ਮੈਚ ਖਤਮ ਹੋਣ ਤੋਂ ਬਾਅਦ
ਹੈਲੋ।
ਜੀ ਸਵਾਗਤ ਕਰਦੇ ਤੁਹਾਡਾ ਅੱਜ ਦੇ ਮਿੰਨੀ ਵਲੌਗ ਦੇ ਵਿੱਚ, ਮਿੰਨੀ ਵਲੌਗ ਦੇ। ਤੇ ਕਿਵੇਂ ਲੱਗਾ ਤੁਹਾਨੂੰ ਅੱਜ ਦਾ ਵਲੌਗ, ਸਾਰੇ ਜਾਣੇ ਸ਼ੇਅਰ ਤੇ
ਇਹ ਕੈਮਰਾਮੈਨ ਇੱਕ ਸਾਈਡ ਆ, ਇੱਕ ਸਾਈਡ ਆ।
ਆਇਓ ਇੱਧਰ ਮੁੰਡਿਓ, ਇੱਧਰ ਓਏ।
ਲਓ ਵੀ ਇੱਧਰੋਂ ਚੱਕ ਲਿਆ ਨੂਰ ਨੇ ਕੈਮਰਾ ਤੇ ਨੂਰ ਕਹਿੰਦੀ ਮੈਂ ਅੱਜ ਵੀਡੀਓ ਬਣਾ ਕੇ ਹੀ ਛੱਡਣੀ ਆ ਤੁਹਾਡੀ ਤੇ ਬਸ ਤੁਸੀਂ ਵੀਡੀਓ ਬਣਾਉਣ ਜੋਗੇ ਹੋ ਜਾਓ। ਨੂਰ ਕਹਿੰਦੀ ਪਾਣੀ ਪੂਣੀ ਪੀ ਲਓ, ਗਰਮੀ ਬਹੁਤ ਜ਼ਿਆਦੇ ਆ, ਹੋਰ ਨਾ ਕਿਤੇ ਤੁਹਾਨੂੰ ਚੱਕਣਾ ਹੀ ਪੈ ਜੇ, ਮੇਰੇ ਤੋਂ ਤਾਂ ਚੱਕਿਆ ਵੀ ਨਹੀਂ ਜਾਣਾ। ਲਓ ਜੀ, ਤੁਹਾਨੂੰ ਇੱਥੇ ਆਪਾਂ ਨਵਾਂ ਕੈਲਵਸ਼ ਵੀ ਦਿਖਾਉਂਦੇ ਆ ਤੇ ਇਹ ਦੇਖੋ ਤੁਸੀਂ ਕੈਲਵਸ਼ ਦਾ ਸੀਨ। ਅੱਜ ਦਾ ਇਹ ਛੋਟਾ ਜਿਹਾ ਬਲੌਗ ਤੁਹਾਨੂੰ ਕਿਵੇਂ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ।